ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹੈਗੇ ਆ ਵਿੰਡੋ ਏਸੀ ਹੈ ਜਿਹੜਾ L G company ਦਾ ਫਿਕਸ ਸਪੀਡ ਏਸੀ ਹੈ, ਤੇ ਇਸ ਏਸੀ ਦਾ ਕੰਪਰੈਸ਼ਰ ਖਰਾਬ ਹੈਗਾ। ਤੇ ਹੁਣ ਆਪਾਂ ਇਸ ਏਸੀ ਦਾ ਕੰਪਰੈਸ਼ਰ ਸੈਕਿੰਡ ਹੈਂਡ ਜਿਹੜਾ ਉਹ ਏਸੀ ਦਾ ਕੰਪਰੈਸ਼ਰ ਪਾਉਣਾ, ਤੇ ਏਸੀ ਦੀ ਆਪਾਂ ਗੈਸ ਨੂੰ ਉਡਾ ਰਹੇ ਹੈਗੇ ਆ। ਬਾਹਰ ਥੋੜ੍ਹਾ ਜਿਹਾ ਕਰ ਲਿਆ ਸ਼ੋਪ ਤੋਂ, ਤੇ ਜਿਹੜੀ ਆ ਗੈਸ ਉਹ ਅੰਦਰ ਕੋਈ ਦਿੱਕਤ ਨਾ ਕਰੇ, ਇਸ ਕਰਕੇ ਬਾਹਰ ਆਪਾਂ ਉਡਾ ਰਹੇ ਹਾਂ। ਕਈ ਬਾਈ ਕਹਿਣਗੇ ਵੀ ਗੈਸ ਨੂੰ ਸੇਵ ਕਰ ਲਿਓ, ਪਰ ਅੱਜ ਕੱਲ੍ਹ ਸੀਜ਼ਨ ਹੈ ਬਾਈ ਜੀ, ਸੇਵ ਕਰਨ ਦਾ ਬਹੁਤ ਟਾਈਮ ਲੱਗ ਜਾਂਦਾ ਹੈਗਾ, ਇਸ ਕਰਕੇ ਆਪਾਂ ਨੂੰ ਗੈਸ ਇਹ ਉਡਾਉਣੀ ਪੈ ਰਹੀ ਹੈ। ਗੈਸ ਨੂੰ ਚੰਗੀ ਤਰ੍ਹਾਂ ਕੱਢਣ ਤੋਂ ਬਾਅਦ ਦੇ ਵਿੱਚ ਹੁਣ ਵਾਰੀ ਆਉਂਦੀ ਹੈ ਪੁਰਾਣੇ ਕੰਪਰੈਸ਼ਰ ਦੇ ਟੈਂਕੇ ਜਿਹੜੇ ਆ ਉਹ ਓਪਨ ਕਰਕੇ, ਤੇ ਉਸ ਤੋਂ ਬਾਅਦ ਦੇ ਵਿੱਚ ਕੰਪਰੈਸ਼ਰ ਨੂੰ ਆਪਾਂ ਬਾਹਰ ਕੱਢਾਂਗੇ। ਪਹਿਲਾਂ ਜਿਹੜਾ ਸੈਕਸ਼ਨ ਵਾਲਾ ਟੈਂਕਾ ਉਹ ਆਪਾਂ ਪੱਟ ਲਿਆ ਹੈਗਾ, ਤੇ ਹੁਣ ਜਿਹੜਾ ਡਿਸਚਾਰਜ ਵਾਲਾ ਉਹ ਵਾਲਾ ਟੈਂਕਾ ਆਪਾਂ ਪੁੱਟਦੇ ਪਏ ਹੈਗੇ ਆ। ਕੰਪਰੈਸ਼ਰ ਨੂੰ ਆਪਾਂ ਬਾਹਰ ਕੱਢ ਲਿਆ ਤੇ ਇਹ ਵਾਲਾ ਕੰਪਰੈਸ਼ਰ ਉਹ ਜਗ੍ਹਾ 'ਤੇ ਆਪਾਂ ਲਗਾਉਣਾ ਹੈਗਾ। ਕੰਮ ਕਰਦਿਆਂ ਨਾ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਆ।
ਮੈਂ ਫੜ ਕੇ ਰੱਖ ਕੋਈ ਨਹੀਂ।
ਹੁਣ ਅਚਾਨਕ ਹੀ ਵੇਖੋ ਅਨਮੋਲ ਦਾ ਖੂਨ ਨਿਕਲਣਾ ਸ਼ੁਰੂ ਹੋ ਗਿਆ।
ਕੰਮ ਕਰਦੇ ਆ ਨਾ ਕੋਈ ਪਤਾ ਨਹੀਂ ਲੱਗਦਾ ਕਦੋਂ ਕੀ ਮੁਸੀਬਤ ਆ ਜੇ। ਇੱਥੋਂ ਵਾਈਬ੍ਰੇਟ ਕਰਦਾ ਪਿਆ ਸੀ ਤੇ ਮੋਹਲੇ ਦਾ ਹੱਥ ਕਿਤੇ ਇਸ ਜਗ੍ਹਾ ਤੇ ਵੱਜਿਆ, ਵੱਜਣ ਕਰਕੇ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਪਿਆ। ਵੇਖੋ ਹੱਥ ਦੇ ਵਿੱਚ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਿਆ ਤੇ ਹੁਣ ਟੈਂਕੇ ਵਗੈਰਾ ਲਗਵਾ ਕੇ ਆਏ ਆ। ਤੇ ਇਹ ਕੰਮ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਕੀ ਪ੍ਰੋਬਲਮ ਆ। ਇਹਦਾ ਬਲੇਡ ਹੈ, ਬਲੇਡ ਵੱਜਣ ਕਰਕੇ ਦਿੱਕਤ ਹੋਈ ਆ, ਇੱਥੇ ਬਹੁਤ ਜ਼ਿਆਦਾ ਖੂਨ ਵਗੈਰਾ ਡੁੱਲਿਆ ਸੀ। ਚਲੋ ਪਰਮਾਤਮਾ ਸਾਰਿਆਂ ਦੇ ਭਲੀ ਕਰੇ। ਕੰਪਰੈਸ਼ਰ ਦਾ ਥੋੜ੍ਹਾ ਜਿਹਾ ਪੈਰਾਂ ਦਾ ਫਰਕ ਪੈ ਗਿਆ ਹੈਗਾ, ਚਲਾ ਕੇ ਆਪਾਂ ਚੈੱਕ ਕਰ ਲਿਆ। ਹੁਣ ਜਿਹੜੇ ਇਹਦੇ ਨਟ ਜਿਹੜੇ ਆ ਨਵੇਂ ਲਾਉਣੇ ਪੈਣੇ ਆ ਘੱਟ ਕੇ। ਹਾਂ, ਪੈਰਾਂ ਦੀ ਫਿਟਿੰਗ ਕਰਤੀ ਆ ਨਟ ਦੇ ਆਪਾਂ ਫਿਟ, ਹੁਣ ਪੂਰੀ ਤਰ੍ਹਾਂ ਵਧੀਆ ਫਿਟਿੰਗ ਆ। ਹੁਣ ਟੈਂਕੇ ਲਾ ਕੇ ਉਸ ਤੋਂ ਬਾਅਦ 'ਚ ਦੂਜਾ ਪ੍ਰੋਸੈਸ ਸ਼ੁਰੂ ਕਰ ਦਿੱਤਾ। ਪ੍ਰੈਸ਼ਰ ਦੇ ਨਾਲ ਨਾਲ ਨਾ ਆਪਾਂ ਇਹਦੀਆਂ ਕੈਪਲਰੀਆਂ ਵੀ ਚੇਂਜ ਕਰ ਦਿੰਦੇ ਹਾਂ, ਕਿਉਂਕਿ ਬਹੁਤ ਪੁਰਾਣਾ ਏਸੀ ਹੈ, ਲਗਭਗ ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਪੁਰਾਣਾ ਹੈਗਾ। ਤੇ ਕੈਪਲਰੀ ਬਦਲ ਦੇਵਾਂਗੇ, ਸਾਹ ਸੌਖਾ ਆਏਗਾ, ਕੰਪਰੈਸ਼ਰ ਦੀ ਜਾਨ ਸੌਖੀ ਰਹੇਗੀ ਤੇ ਕੂਲਿੰਗ ਜਿਹੜੀ ਆ ਫਸਟ ਕਲਾਸ ਹੋ ਜਾਏਗੀ।
ਪੁਰਾਣੀਆਂ ਕੈਪਲਰੀਆਂ ਅਲੱਗ ਕਰ ਲਈਆਂ ਤੇ ਹੁਣ ਜਿਹੜੀ ਨਵੀਂ ਕੈਪਲਰੀ ਆ, ਜਿੰਨਾ ਸਾਈਜ਼ ਆਪਾਂ ਉਤਾਰਿਆ ਸੀ ਓਨੇ ਸਾਈਜ਼ ਦੀਆਂ ਲਗਾ ਕੇ ਤੇ ਇਹਦੀ ਹੁਣ ਆਪਾਂ ਫਿਟਿੰਗ ਕਰ ਦਿੰਦੇ ਹੈਗੇ।
ਡਰਾਇਰ ਵਾਲੀ ਸਾਈਡ ਤੋਂ ਆਪਾਂ ਕੈਪਲਰੀਆਂ ਅਟੈਚ ਕਰਕੇ ਇੱਧਰਲੇ ਬੰਨੇ ਕੰਪਰੈਸ਼ਰ ਨੂੰ ਚਲਾ ਕੇ ਤੇ ਇੱਕ ਵਾਰੀ ਚੈੱਕ ਕਰ ਲਿਆ ਵੀ ਦੋਵੇਂ ਕੈਪਲਰੀਆਂ ਓਪਨ ਨੇ ਤੇ ਸਾਰੀ ਜਿਹੜੀ ਏਅਰ ਵੀ ਉਹ ਵੀ ਆ ਰਹੀ ਹੈ। ਹੁਣ ਕੰਪਰੈਸ਼ਰ ਨੂੰ ਫੇਰ ਔਨ ਕੀਤਾ ਤੇ ਇੱਧਰਲੇ ਬੰਨੇ ਜਿਹੜੀ ਵੀ ਲੀਕੇਜ ਸੀਗੀ ਵੀ ਉਹ ਆਪਾਂ ਚੈੱਕ ਕਰ ਲਈ ਆ। ਉੱਧਰੋਂ ਜਦੋਂ ਪ੍ਰੈਸ਼ਰ ਆ ਰਿਹਾ ਹੈਗਾ ਤੇ ਇੱਦਾਂ ਪਤਾ ਲੱਗ ਜਾਂਦਾ ਵੀ ਕਿਸੇ ਤਰ੍ਹਾਂ ਦੀ ਕੋਈ ਲੀਕੇਜ ਤਾਂ ਨਹੀਂ ਹੈਗੀ, ਤੇ ਨਾਲੇ ਇੱਧਰਲੇ ਬੰਨੇ ਫਲੈਸ਼ਿੰਗ ਕਰਕੇ ਉਹਦਾ ਵੀ ਪਤਾ ਲੱਗ ਜਾਂਦਾ ਵੀ ਪ੍ਰੈਸ਼ਰ ਜਿਹੜਾ ਉਹ ਸਹੀ ਆ ਰਿਹਾ। ਤੇ ਹੁਣ ਜਿਹੜੇ ਜੁਆਇੰਟ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਸੈਕਸ਼ਨ ਵਾਲਾ ਟੈਂਕਾ ਵੀ ਲਗਾ ਰਹੇ ਹਾਂ।
ਚੱਕ ਹੁਣ ਲਗਾ ਦੇ। ਸਾਰਾ ਪ੍ਰੋਸੈਸ ਜਿਹੜਾ ਆਪਣਾ ਕੰਪਲੀਟ ਹੋ ਗਿਆ, ਵੈਕਿਊਮ ਵੀ ਕਰ ਲਿਆ ਤੇ ਮਾਈਨਸ ਬਾਰਾਂ ਪੁਆਇੰਟ ਸੱਤ ਪੀ ਐਸ I ਦੇ ਵਿੱਚ ਇਧਰੋਂ ਵੀ ਸਾਰਾ ਓਕੇ। ਹੁਣ ਇਹਦੇ 'ਚ ਗੈਸ ਛੱਡਦੇ ਆ ਤੇ ਉਸ ਤੋਂ ਬਾਅਦ 'ਚ ਇਹਨੂੰ ਔਨ ਕਰਾਂਗੇ। ਚੱਲ ਛੱਡ।
ਬਾਈ ਬਾਈ ਨਾ ਬਾਈ।
ਹਾਂ ਬਾਈ, ਛੱਡ, ਮੁੱਦਾ ਕਰਕੇ ਛੱਡ। ਖੋਲ ਸ਼ਾਬਾ, ਵੀਡੀਓ ਬਣਦੀ ਵੀ ਤੇਰੀ, ਜ਼ੋਰ ਵੇਖਣਾ। ਲੈ ਵੀ ਮੁੱਦਾ ਕਰ ਲਾ, ਮੁੱਦਾ ਮੁੱਦਾ ਹੀ ਰੱਖੀ ਜਗਾ। ਹੁਣ ਕਰਦੇ ਆ ਕੰਪਰੈਸ਼ਰ ਨੂੰ ਸਟਾਰਟ। ਟਰਨ ਜਿਹੜੀ ਹੈ ਨਾ ਬਿਲਕੁਲ ਓਕੇ ਆ ਗਈ, ਕਿਸੇ ਬੰਨੇ ਕੋਈ ਕਮੀ ਪੇਸ਼ੀ ਨਹੀਂ। ਕੂਲਿੰਗ ਵੀ ਬਿਲਕੁਲ ਫਸਟ ਕਲਾਸ ਹੈ। ਤੇ ਇਧਰਲੇ ਬੰਨੇ ਗੈਸ ਦਾ ਬੈਕ ਪ੍ਰੈਸ਼ਰ ਬਹੁਤ ਘੱਟ ਹੈ, ਏਅਰ ਵੀ ਨਾਰਮਲ ਹੀ ਨੇ। ਇੱਧਰ ਆਪਣਾ ਅਨਮੋਲ ਅੱਗੇ ਨਾਲੋਂ ਕਾਇਮ ਹੋ ਗਿਆ, ਸੈੱਟ ਹੁਣ, ਦਿੱਕਤ ਤਾਂ ਨਹੀਂ। ਆਹ ਉਂਗਲਾਂ ਦੇ ਵਿਚਾਰੇ ਦੇ ਸੱਟ ਲੱਗ ਗਈ। ਇਦਾਂ ਦੇ ਪੰਗੇ ਹੁੰਦੇ ਇੱਥੇ ਪੱਖੇ ਦੇ ਵਿੱਚ ਹੱਥ ਆ ਗਏ, ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੀ ਹੋ ਜਾਣਾ। ਬਾਕੀ ਕੋਈ ਨਹੀਂ, ਪਰਮਾਤਮਾ ਰਾਖਾ, ਸਾਰਿਆਂ ਦੀ ਮਿਹਰ ਬਣਾ ਕੇ ਰੱਖੇ। ਇਹ ਸੀ ਆਪਣੀ ਵੀਡੀਓ ਵਿੰਡੋ ਏਸੀ ਦਾ ਕੰਪਰੈਸ਼ਰ ਪੁਰਾਣਾ ਬਦਲ ਕੇ ਗੈਸ ਦਾ, ਕੂਲਿੰਗ ਬਿਲਕੁਲ ਓਕੇ ਚੱਲਦੀ ਹੈ।